Jalandhar ਪੱਛਮੀ ਵਿਧਾਨ ਸਭਾ ਸੀਟ ਆਪ ਨੇ ਜਿੱਤ ਲਈ ਹੈ। ਆਪ ਉਮੀਦਵਾਰ ਮਹਿੰਦਰ ਭਗਤ ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਨਾਲ ਜੇਤੂ ਰਹੇ। ਭਾਜਪਾ ਦੂਜੇ ਅਤੇ ਕਾਂਗਰਸ ਤੀਜੇ ਸਥਾਨ ਤੇ ਰਹੀ। ਇਸ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਬਿਆਨ ਸਾਹਮਣੇ ਆਇਆ ਹੈ। ਮੁੱਖ ਮੰਤਰੀ ਨੇ ਟਵੀਟ ਕਰਦਿਆਂ ਕਿਹਾ ਹੈ ਕਿ ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੀ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਦੀ ਸਭ ਨੂੰ ਬਹੁਤ-ਬਹੁਤ ਵਧਾਈ। ਵੱਡੀ ਲੀਡ ਨਾਲ ਜਿੱਤ ਮਿਲੀ, ਇਹ ਦਰਸਾਉਂਦਾ ਹੈ ਕਿ ਪੰਜਾਬ ਭਰ ਦੇ ਲੋਕ ਸਾਡੀ ਸਰਕਾਰਾਂ ਦੇ ਕੰਮਾਂ ਤੋਂ ਬੇਹੱਦ ਖੁਸ਼ ਹਨ। ਜਿਮਨੀ ਚੋਣ ਦੌਰਾਨ ਕੀਤੇ ਵਾਅਦਿਆਂ ਅਨੁਸਾਰ ਜਲੰਧਰ ਵੈਸਟ ਨੂੰ ਵੀ ਅਸੀਂ ਬੈਸਟ ਬਣਾਵਾਂਗੇ। ਮਹਿੰਦਰ ਭਗਤ ਜੀ ਨੂੰ ਬਹੁਤ-ਬਹੁਤ ਮੁਬਾਰਕਾਂ। ਦੱਸ ਦਈਏ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਵਿੱਚ ਇਸ ਸੀਟ ਤੇ ਕਾਂਗਰਸ ਪਾਰਟੀ ਪਹਿਲੇ ਸਥਾਨ ਤੇ ਰਹੀ ਸੀ, ਭਾਜਪਾ ਦੂਜੇ ਸਥਾਨ ਤੇ ਅਤੇ ਆਮ ਆਦਮੀ ਪਾਰਟੀ ਤੀਜੇ ਸਥਾਨ ਤੇ ਰਹੀ। ਇਸ ਉਪ ਚੋਣ ਵਿੱਚ ਸਥਿਤੀ ਪੂਰੀ ਤਰ੍ਹਾਂ ਪਲਟ ਗਈ ਹੈ। ਇਸ ਉਪ ਚੋਣ ਵਿੱਚ ਆਮ ਆਦਮੀ ਪਾਰਟੀ ਸਭ ਤੋਂ ਅੱਗੇ ਰਹੀ, ਭਾਜਪਾ ਦੂਜੇ ਸਥਾਨ ਤੇ ਅਤੇ ਕਾਂਗਰਸ ਤੀਜੇ ਸਥਾਨ ਤੇ ਹੈ। ਜਿਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਆਪ ਉਮੀਦਵਾਰ ਮਹਿੰਦਰ ਭਗਤ ਨੇ ਕਿਹਾ ਕਿ ਮੈਂ ਜਲੰਧਰ ਪੱਛਮੀ ਦੇ ਲੋਕਾਂ ਦਾ ਧੰਨਵਾਦ ਕਰਦਾ ਹਾਂ, ਉਹਨਾਂ ਨੇ ਮੇਰੇ ਤੇ ਭਰੋਸਾ ਕੀਤਾ ਹੈ। ਮੈਂ ਆਪਣੇ ਵਾਅਦੇ ਪੂਰੇ ਕਰਾਂਗਾ। ਮੇਰਾ ਪਰਿਵਾਰ ਜਨਤਾ ਦੀ ਸੇਵਾ ਕਰਦਾ ਰਿਹਾ ਹੈ, ਮੈਂ ਵੀ ਜਨਤਾ ਵਿੱਚ ਰਹਾਂਗਾ। ਦੱਸ ਦਈਏ ਕਿ ਦਸ ਜੁਲਾਈ ਨੂੰ ਪਚਵੰਜਾ ਫੀਸਦੀ ਦੇ ਕਰੀਬ VOTING ਹੋਈ ਸੀ। ਇਸ ਸੀਟ ਦੀ ਖਾਸੀਅਤ ਇਹ ਹੈ ਕਿ ਹਰ ਵਾਰ ਇੱਥੋਂ ਨਵੀਂ ਪਾਰਟੀ ਚੋਣ ਜਿੱਤਦੀ ਰਹੀ ਹੈ। ਦੋ ਹਜ਼ਾਰ ਬਾਰਾਂ ਵਿੱਚ ਭਾਜਪਾ, ਦੋ ਹਜ਼ਾਰ ਸਤਾਰਾਂ ਵਿੱਚ ਕਾਂਗਰਸ ਅਤੇ ਦੋ ਹਜ਼ਾਰ ਬਾਈ ਵਿੱਚ ਆਪ ਨੇ ਸੀਟ ਜਿੱਤੀ ਹੈ।
ਮੁੱਖ ਕਾਰਨ ਇਹ ਹੈਗਾ ਜੀ ਕਿ ਪੰਜਾਬ ਦੀ ਜਨਤਾ ਨੇ ਪੰਜਾਬ ਦੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਮੋਹਰ ਲਗਾਤੀ ਹੈ। ਉਹਨਾਂ ਨੇ ਦੱਸਤਾ ਪੰਜਾਬ ਜਨਤਾ ਨੇ ਕਿ ਅਸੀਂ ਮਾਨ ਸਾਹਿਬ ਦੇ ਨਾਲ ਖੜੇ ਹਾਂ, ਜਿਹੜੇ ਉਹਨਾਂ ਨੇ ਕੰਮ ਕੀਤੇ ਨੇ ਪੰਜਾਬ ਦੀ ਬਿਹਤਰੀ ਲਈ, ਔਰ ਉਹਨਾਂ ਨੂੰ ਜਿਹੜੀਆਂ ਵੋਟਾਂ ਪਈਆਂ ਹੈਗੀਆਂ।
ਹੂੰ ਬਾਬਾ ਜੀ ਮਾੜਾ ਸਿਰ ਪਿੱਛੇ ਕਰਿਓ। ਹੂੰ
ਆ ਫੋਨ ਕਰਿਓ ਮਾੜਾ ਜਿਹਾ।
ਪਾਰਟੀ ਦੇ ਵੱਲੋਂ ਜਸ਼ਨ ਦੀ ਤਿਆਰੀ ਆਰੰਭ ਕਰਤੀ ਹੈ।
ਸੀਐਮ ਸਾਹਿਬ ਨਾਲ ਗੱਲਬਾਤ ਹੋਈ ਹੈ ਕੋਈ ਤੁਹਾਡੀ?
ਨਹੀਂ, ਫਿਲਹਾਲ ਨਹੀਂ ਹੋਏਗੀ।
ਹੂੰ।
ਜਸ਼ਨ ਦੀ ਕੀ ਤਿਆਰੀ ਹੈ ਸਰ?
ਜਿਸ ਦਿਨ ਤਿਆਰੀ ਇੱਥੋਂ ਇਕੱਠੇ ਹੋ ਕੇ ਜਾਵਾਂਗੇ, ਵਰਕਰ ਨਾਲ ਸਾਰੇ ਆਏ ਇੱਥੇ ਬਾਹਰ ਆਣਗੇ ਔਰ ਇਕੱਠੇ ਹੋ ਕੇ ਜਾਵਾਂਗੇ।
ਭਗਤ ਜੀ, ਲਗਾਤਾਰ ਦੋਸ਼ ਲੱਗਦੇ ਰਹੇ ਕਿ
ਲੱਗਦਾ ਪਿਛਲੇ ਸਮੇਂ ਦੇ ਵਿੱਚ ਪਾਰਟੀ ਦਾ ਗਲਤ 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 ਚੁਣਾਵ ਚੁਣਿਆ ਸੀ ਤੇ ਅੱਜ ਭਗਤ ਦਾ ਚਿਹਰਾ ਤਾਂ ਉਹੀ ਹੈ ਜਿਸ ਤਰੀਕੇ ਨਾਲ ਫਤਵਾ ਮਿਲਿਆ।
ਠੀਕ ਹੈ ਜੀ।
ਲੱਗਦਾ ਪਿਛਲੇ ਸਮੇਂ ਦੇ ਵਿੱਚ ਜਦੋਂ ਇਹ ਵੋਟਾਂ ਲੜੀਆਂ ਸੀ, ਪਾਰਟੀ ਗਲਤ ਚੁਣੀ ਗਈ ਸੀ, ਐਤਕੀ ਤਾਂ ਚਿਹਰਾ ਤਾਂ ਉਹੀ ਹੈ।
ਉਹ ਚੋਣ ਨਿਸ਼ਾਨ ਗਲਤ ਸੀ।
ਦੇਖੋ, ਸਮੇਂ ਸਮੇਂ ਦੀ ਗੱਲ ਹੈ, ਜਨਤਾ ਹਰ ਵੇਲੇ ਆਪਣਾ ਆਪਣਾ, ਦੇਖੋ ਸਮਾਂ ਪਹਿਲੇ ਲੋਕ ਸਭਾ ਦੇ ਇਲੈਕਸ਼ਨ ਦਾ ਜਿਹੜਾ ਦੌਰ ਹੈ।
ਨਹੀਂ, ਖੁੱਲ ਕੇ ਬੋਲੋ, ਅੱਜ ਅੱਜ ਖੁੱਲ ਕੇ ਬੋਲੋ, ਐਡਾ ਵੱਡਾ ਮੈਂਡੇਟ ਮਿਲਿਆ
ਹਾਂ, ਬਿਲਕੁਲ ਠੀਕ, ਜਨਤਾ ਨੇ ਜਿਹੜਾ ਹੈਗਾ ਬੜਾ ਅੱਛਾ ਰਿਸਪੌਂਸ ਦਿੱਤਾ ਹੈਗਾ।
ਜੀ।
ਔਰ ਮਹਿੰਦਰ ਜੀ, ਖਾਸ ਤੌਰ ਤੇ ਕੈਬਨਿਟ ਮੰਤਰੀ ਤੁਹਾਨੂੰ ਕਹਿ ਦਿੱਤਾ ਗਿਆ ਸੀ, ਤਾਂ ਮੰਨ ਲਈਏ ਕਿ ਅੰਦਰ ਗਏ ਸੀ ਤਾਂ ਉਮੀਦਵਾਰ ਸੀ, ਬਾਹਰ ਆਏ ਹੋ ਤਾਂ ਇੱਕ ਕੈਬਨਿਟ ਮੰਤਰੀ
ਕੁਛ ਮਾੜਾ ਜਿਹਾ ਉੱਤੇ ਰੱਖ ਲੈ ਬਾਈ ਮੇਰਾ। ਭਾਜੀ ਨਾ ਤਾਂ
ਇਹ ਸਾਰਾ ਪ੍ਰੈਰੋਗੇਟਿਵ ਜਿਹੜਾ ਹੈਗਾ ਸੀਐਮ ਸਾਹਿਬ ਦਾ ਹੈਗਾ, ਆਪਾਂ ਮੈਂ ਕੁਝ ਨਹੀਂ ਕਹਿ ਸਕਦਾ।
ਬਾਹਰ ਆ ਰਿਹਾ। ਸੀਐਮ ਸਾਹਿਬ ਨਹੀਂ ਕਿਹਾ ਗਿਆ ਇਹ ਗੱਲ, ਅਸੀਂ ਨਹੀਂ ਕਹਿ ਰਹੇ। ਸੀਐਮ ਸਾਹਿਬ ਲੋਕਾਂ ਨਾਲ ਵਾਅਦਾ ਕਰਕੇ ਗਏ ਨੇ ਪੱਛਮੀ ਦੇ ਹਲਕੇ ਤੇ ਤੁਸੀਂ ਵਿਧਾਇਕ ਬਣਾਓ, ਮੈਂ ਮੰਤਰੀ ਬਣਾਵਾਂਗਾ।
ਔਰ ਮੈਨੂੰ ਮੈਨੂੰ ਪਤਾ ਹੈਗਾ ਕਿ ਮਾਨ ਸਾਹਿਬ ਜੋ ਵਾਅਦਾ ਕਰਦੇ ਨੇ ਪੂਰਾ ਕਰਦੇ ਨੇ।
ਅੱਛਾ ਭਗਤ ਜੀ, ਲੱਗਦਾ ਨਹੀਂ ਕਿ ਪਿਛ- ਹੁਣ ਅਗਲੇ ਢਾਈ ਸਾਲਾਂ ਦੇ ਵਿੱਚ ਪੰਜ ਸਾਲ ਦੇ ਕੰਮ ਕਰਨੇ ਹੋਣਗੇ, ਕਿਉਂਕਿ ਸਾਥੀ ਨੇ ਤਾਂ ਬਰਾਲੇ ਨੇ ਤਾਂ ਕੀਤੇ ਨਹੀਂ ਜੋ ਵਾਅਦੇ ਕੀਤੇ ਨੇ।
ਕਰਾਂਗੇ ਕਰਾਂਗੇ ਢਾਈ ਸਾਲਾਂ 'ਚ ਪੰਜ ਸਾਲਾਂ ਦੇ ਕੰਮ ਕਰਾਂਗੇ, ਜ਼ਰੂਰ ਕਰਾਂਗੇ, ਕਿਉਂਕਿ ਅਸੀਂ ਸਾਨੂੰ ਜਨਤਾ ਨੇ ਚੁਣਿਆ ਅਗਰ ਤੇ ਅਸੀਂ ਉਹਨਾਂ ਦੇ ਕੰਮ ਪੂਰੇ ਕਰਾਂਗੇ।
ਪ੍ਰਾਇੋਰਟੀ ਕੀ ਰਹਿਣ ਵਾਲੀ ਹੈ, ਇੱਕ ਵਾਰੀ ਕੈਮਰੇ ਸਾਹਮਣੇ ਦੱਸ ਦਿਓ।
ਪ੍ਰਾਇੋਰਟੀ ਦੇਖੋ, ਪਹਿਲਾਂ ਜਿਹੜੇ ਲੋਕਾਂ ਦੇ ਮੁੱਢਲੀਆਂ ਲੋੜਾਂ ਹੈਗੀਆਂ, sewerage, water supply, street light ਜਿਹੜੀਆਂ ਹੈਗੀਆਂ।
ਹੂੰ।